ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ, ਰਸਨਾ ਨੂੰ ਪਵਿੱਤਰ ਕਰੀਏ ਜੀ। ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਮਰ ਸਿਮਰ ਜੀਵਾ ਨਰਾਇਣ, ਦੂਖ ਰੋਗ ਸੋਗ ਸਭ ਬਿਨਸੇ, ਗੁਰ ਪੂਰੇ ਮਿਲ ਪਾਪ ਤਜਾਇਨ। ਸਾਧ ਸੰਗਤ ਜੀ, ਗੁਰੂ ਸਾਹਿਬ ਫਰਮਾਨ ਕਰ ਰਹੇ ਨੇ ਕਿ ਜੇ ਅਸੀਂ ਆਪਣੇ ਦੁੱਖਾਂ ਤੋਂ ਛੁਟਕਾਰਾ ਚਾਹੁੰਦੇ ਹਾਂ, ਰੋਗਾਂ ਤੋਂ ਛੁਟਕਾਰਾ ਚਾਹੁੰਦੇ ਹਾਂ, ਸਾਨੂੰ ਸਤਿਗੁਰਾਂ ਦੀ ਸ਼ਰਨ ਵਿੱਚ ਆਉਣਾ ਪਵੇਗਾ। ਹੁਣ ਸਤਿਗੁਰਾਂ ਦੀ ਸ਼ਰਨ ਕੀ ਹੈ? ਸਤਿਗੁਰਾਂ ਦੀ ਸ਼ਰਨ ਹੈ ਜੋ ਅਸੀਂ ਗੁਰਬਾਣੀ ਦਾ ਜਾਪ ਕਰਦੇ ਹਾਂ, ਸਿਮਰਨ ਕਰਦੇ ਹਾਂ, ਵਾਹਿਗੁਰੂ ਦਾ ਨਾਮ ਜਪਦੇ ਹਾਂ, ਇਹ ਵਾਹਿਗੁਰੂ ਦੀ ਸ਼ਰਨ ਹੀ ਹੈ। ਤੇ ਵਾਹਿਗੁਰੂ ਦੀ ਸ਼ਰਨੀ ਪੈ ਕੇ ਹੀ ਸਾਡੇ ਦੁੱਖਾਂ ਦਾ, ਰੋਗਾਂ ਦਾ ਨਾਸ਼ ਹੋ ਸਕਦਾ ਹੈ। ਸਾਰੇ ਸਾਡੇ ਜਿੰਨੇ ਵੀ ਪਾਪ ਨੇ, ਇਸ ਜਨਮ ਦੇ ਨੇ, ਪਿਛਲੇ ਜਨਮਾਂ ਦੇ ਨੇ, ਚਾਹੇ ਜਾਣੇ ਅਣਜਾਣੇ ਜਿੰਨੇ ਵੀ ਅਸੀਂ ਪਾਪ ਇਕੱਠੇ ਕੀਤੇ ਨੇ, ਉਹਨਾਂ ਸਾਰਿਆਂ ਨੂੰ ਖਤਮ ਵਾਹਿਗੁਰੂ ਜੀ ਇਸ ਤਰੀਕੇ ਦੇ ਨਾਲ ਕਰਦੇ ਨੇ, ਜਿਹੜਾ ਵੀ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਪੈ ਜਾਂਦਾ ਹੈ। ਜੀਵਨ ਪਦਵੀ ਹਰ ਕਾ ਨਾਉ, ਮਨ ਤਨ ਨਿਰਮਲ ਸਾਚ ਸੁਆਉ। ਪਾਤਸ਼ਾਹ ਜੀ ਫਰਮਾਨ ਕਰ ਰਹੇ ਨੇ ਕਿ ਗੁਰੂ ਦੀ ਸੰਗਤ ਵਿੱਚ ਹੀ ਰਤਨਾਂ ਦੀ ਖਾਨ ਜਿਹੜੀ ਹੈ, ਹਰ ਨਾਮ ਸਿਮਰ ਸਿਮਰ ਕੇ, ਵਾਹਿਗੁਰੂ ਦਾ ਨਾਮ ਜਪ ਜਪ ਕੇ ਮਨੁੱਖ ਜਿਹੜਾ ਏ ਇਸ ਭਵ ਸਾਗਰ ਤੋਂ, ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦਾ ਏ। ਨਹੀਂ ਤੇ ਇੱਥੇ ਦੁੱਖ ਸੁੱਖ ਦੇ ਚੱਕਰ ਦੇ ਵਿੱਚ ਫਸ ਕੇ ਹੀ ਆਪਣਾ ਜੀਵਨ ਲੰਘਾ ਦਿੰਦਾ ਹੈ। ਪਾਤਸ਼ਾਹ ਜੀ ਅੱਗੇ ਫਰਮਾਨ ਕਰਦੇ ਨੇ ਕਿ ਪਰਮਾਤਮਾ ਦਾ ਜੋ ਨਾਮ ਹੈ, ਉਹ ਆਤਮਿਕ ਜ਼ਿੰਦਗੀ ਦਾ ਪ੍ਰੇਮ ਹੈ। ਕਿ ਜੇ ਅਸੀਂ ਆਤਮਿਕ ਸੁੱਖ ਚਾਹੁੰਦੇ ਹਾਂ, ਚਾਹੁੰਦੇ ਹਾਂ ਕਿ ਸਾਡੀ ਜ਼ਿੰਦਗੀ ਵਧੀਆ ਤਰੀਕੇ ਨਾਲ ਲੰਘੇ, ਅਸੀਂ ਆਪਣੀ ਜ਼ਿੰਦਗੀ ਨੂੰ ਬੈਲੈਂਸ ਕਰਕੇ ਰੱਖਣਾ ਹੈ। ਸਾਧ ਸੰਗਤ ਜੀ, ਦੁੱਖ ਤੇ ਸੁੱਖ ਇਹ ਜ਼ਿੰਦਗੀ 'ਚ ਆਉਣੇ ਹੀ ਆਉਣੇ ਨੇ। ਚਾਹੇ ਹੁਣ ਜੇ ਅਸੀਂ ਮਹਾਰਾਜ ਜਿਹੜੇ ਨੇ ਦਸਾਂ ਸਰੂਪਾਂ ਦੇ ਵਿੱਚ ਆਏ ਨੇ, ਜੋਤ ਇੱਕ ਰਹੀ ਹੈ, ਸਰੀਰ ਬਦਲੇ ਨੇ। ਮਹਾਰਾਜ ਨੇ ਸਾਡੇ ਸਾਰੀ ਸ੍ਰਿਸ਼ਟੀ ਨੂੰ ਪਹਿਲਾਂ ਆਪ ਸਾਜਿਆ, ਸਾਰੀ ਸ੍ਰਿਸ਼ਟੀ ਨੂੰ ਸਾਜ ਕੇ ਮਹਾਰਾਜ ਨੇ ਫਿਰ ਆਪ ਇਸ ਮਾਤ ਲੋਕ ਦੇ ਵਿੱਚ ਆਉਣਾ ਕੀਤਾ। ਮਹਾਰਾਜ ਨੇ 10 ਸਰੂਪ ਧਾਰਨ ਕੀਤੇ। ਜੋਤ ਇੱਕ ਰਹੀ ਹੈ। ਗੁਰੂ ਨਾਨਕ ਪਾਤਸ਼ਾਹ 'ਚ ਜਿਹੜੀ ਜੋਤ ਸੀ, ਉਹੀ ਜੋਤ ਗੁਰੂ ਅੰਗਦ ਦੇਵ ਮਹਾਰਾਜ 'ਚ ਗਈ, ਉਹੀ ਜੋਤ ਗੁਰੂ ਅਮਰਦਾਸ ਮਹਾਰਾਜ ਦੇ ਵਿੱਚ ਗਈ। ਸਰੀਰ ਬਦਲੇ ਨੇ ਤੇ ਮਹਾਰਾਜ ਨੇ ਫਿਰ ਸਾਨੂੰ ਕਰਕੇ ਦੱਸਿਆ ਕਿ ਜਨਮ ਹੋਇਆ ਆ ਇਨਸਾਨ, ਤੇਰਾ ਵੀ ਜਨਮ ਹੋਣਾ ਬੰਦਿਆ।
ਤੂੰ ਕੰਮ ਕਰੇਗਾ, ਬੱਚੇ ਵੀ ਪਾਲੇ ਨੇ ਮਹਾਰਾਜ ਨੇ, ਫਿਰ ਸਰੀਰ ਵੀ ਤਿਆਗੇ ਨੇ। ਤੇ ਮਹਾਰਾਜ ਨੇ ਦੱਸਿਆ ਕਿ ਪੁੱਤ, ਜੇ ਤੇਰਾ ਜਨਮ ਹੋਣਾ ਆ, ਫਿਰ ਤੇਰਾ ਅੰਤ ਵੀ ਹੈ। ਸੋ ਮਹਾਰਾਜ ਨੇ ਸਿਰਫ ਸਾਨੂੰ ਸਮਝਾਉਣ ਵਾਸਤੇ, ਸਾਨੂੰ ਸਿੱਧੇ ਰਾਹ ਪਾਉਣ ਵਾਸਤੇ ਇਸ ਮਾਤ ਲੋਕ ਦੇ ਵਿੱਚ ਆਉਣਾ ਕੀਤਾ। ਤੇ ਸਾਧ ਸੰਗਤ ਜੀ, ਮਹਾਰਾਜ ਦੇ ਜੋ ਜੀਵਨ ਨੇ, ਉਹਨਾਂ ਤੋਂ ਅਸੀਂ ਸੇਧ ਲੈਣੀ ਆ। ਤੇ ਅਸੀਂ ਇੰਨੇ ਕਮਜ਼ੋਰ ਕਿਉਂ ਹਾਂ? ਇੱਕ ਪਾਸੇ ਅਸੀਂ ਆਪਣੇ ਆਪ ਨੂੰ ਗੁਰੂ ਸਾਹਿਬ ਦੇ ਸਿੱਖ ਕਹਿੰਦੇ ਹਾਂ, ਇੱਕ ਪਾਸੇ ਅਸੀਂ ਪੜ੍ਹਦੇ ਹਾਂ, ਨਿੱਤਾਬੱਧ ਪੜ੍ਹਦੇ ਹਾਂ, ਸਦਾ ਅੰਗ ਸੰਗੇ ਅਭੰਗਮ ਬਿਭੂਤੇ, ਤੇ ਦੂਜੇ ਪਾਸੇ ਅਸੀਂ ਡੋਲ ਵੀ ਜਾਂਦੇ ਹਾਂ। ਫਿਰ ਸਾਧ ਸੰਗਤ ਜੀ, ਐਦਾਂ ਗੱਲ ਨਹੀਂ ਬਣਨੀ। ਆਪਣੇ ਮਨ ਨੂੰ, ਆਪਣੇ ਤਨ ਨੂੰ ਇੱਕ ਪਾਸੇ ਜੋੜ ਕੇ ਰੱਖਣਾ ਹੈ ਕਿ ਮਹਾਰਾਜ ਇਸ ਮੇਰੇ ਅੰਗ ਸੰਗ ਨੇ ਨਾ, ਅੱਜ ਮੇਰੇ ਤੇ ਮਾੜਾ ਸਮਾਂ ਆਇਆ ਤੇ ਮਹਾਰਾਜ ਨੇ ਕੱਢ ਦੇਣਾ ਹੈ। ਜੇ ਅੱਜ ਚੰਗਾ ਸਮਾਂ ਆਇਆ ਹੈ ਤੇ ਇਹ ਵੀ ਮਹਾਰਾਜ ਦੀ ਰਜ਼ਾ ਹੈ, ਮਹਾਰਾਜ ਦਾ ਸ਼ੁਕਰ ਹੈ। ਸਾਧ ਸੰਗਤ ਜੀ, ਕਦੀ ਉਲਾਂਭੇ ਨਹੀਂ ਦੇਣੇ ਪਾਤਸ਼ਾਹ ਨੂੰ। ਜੇ ਕਈ ਕਈ ਵਾਰੀ ਜ਼ਿੰਦਗੀ 'ਚ ਕੋਈ ਦੁੱਖ ਆ ਜਾਵੇ ਛੋਟਾ ਮੋਟਾ, ਤੇ ਇਨਸਾਨੀ ਬਿਰਤੀ ਹੈ ਕਿ ਸੁਭਾਵਿਕ ਹੈ ਕਿ ਅਸੀਂ ਉਲਾਂਭੇ ਦੇਣਾ ਸ਼ੁਰੂ ਕਰ ਦਿੰਦੇ ਹਾਂ ਕਿ ਮਹਾਰਾਜ, ਮੈਂ ਤੇ ਬਾਣੀ ਪੜ੍ਹਦਾ ਹਾਂ, ਮੈਂ ਤੇ ਇੰਨੀ ਸੇਵਾ ਕਰਦਾ ਹਾਂ, ਫਿਰ ਮੇਰੇ ਤੇ ਦੁੱਖ ਕਿਉਂ? ਮੈਂ ਤੇ ਇੰਨੀ ਸੇਵਾ ਕਰਦਾ ਹਾਂ, ਫਿਰ ਮੇਰਾ ਨੁਕਸਾਨ ਕਿਉਂ ਹੋ ਰਿਹਾ? ਮੈਨੂੰ ਤੇ ਕੰਮ ਨਹੀਂ ਮਿਲਦਾ, ਮੈਂ ਫਿਰ ਵੀ ਦਸਵੰਧ ਕੱਢਦਾ ਰਿਹਾ, ਤੇ ਫਿਰ ਮੈਂ ਦਸਵੰਧ ਕੱਢਣ ਦਾ ਕੀ ਲਾਭ ਹੋਇਆ? ਸਾਧ ਸੰਗਤ ਜੀ, ਇਹ ਵਪਾਰੀਆਂ ਵਾਲੀਆਂ ਗੱਲਾਂ ਗੁਰੂ ਵੱਲ ਨਾਲ ਨਹੀਂ ਕਰੀਦੀਆਂ ਹੁੰਦੀਆਂ। ਹੁਣ ਮਾਂ ਪਿਓ ਦੇ ਨਾਲ ਜੇ ਬੱਚੇ ਇਹ ਗੱਲਾਂ ਕਰਨ ਲੱਗ ਜਾਣ ਕਿ ਮੈਂ ਤੇ ਤੁਹਾਡੀ ਸੇਵਾ ਕਰਦਾ ਹਾਂ, ਤੁਸੀਂ ਮੈਨੂੰ ਪੈਸੇ ਨਹੀਂ ਦਿੰਦੇ, ਤੁਸੀਂ ਮੇਰੀ ਲੋੜ ਪੂਰੀ ਨਹੀਂ ਕਰਦੇ, ਮੈਂ ਤੁਹਾਡਾ ਇੰਨਾ ਆਗਿਆਕਾਰੀ ਪੁੱਤਰ ਹਾਂ, ਤੇ ਮਾਤਾ ਪਿਤਾ ਨੂੰ ਕਦੀ ਪ੍ਰੇਮ ਆਏਗਾ ਪੁੱਤਰ ਆਪਣੇ ਬੱਚਿਆਂ ਤੇ? ਨਹੀਂ। ਨਿਰਸਵਾਰਥ ਕੀਤੀ ਹੋਈ ਸੇਵਾ ਹੀ ਪ੍ਰਵਾਨ ਹੁੰਦੀ ਹੈ। ਨਿਰਸਵਾਰਥ ਪੜ੍ਹੀ ਹੋਈ ਬਾਣੀ, ਸਵਾਰਥ ਤੋਂ ਰਹਿਤ ਹੋ ਕੇ। ਵੇਖੋ, ਜੇ ਅਸੀਂ ਕੋਈ ਲੋੜ ਨੂੰ ਮੁੱਖ ਰੱਖ ਕੇ ਬਾਣੀ ਪੜ੍ਹਦੇ ਹਾਂ, ਲੋੜਾਂ ਜ਼ਰੂਰ ਪੂਰੀਆਂ ਹੋ ਜਾਂਦੀਆਂ ਨੇ, ਪਰ ਗੁਰੂ ਦੀ ਖੁਸ਼ੀ ਨਹੀਂ ਮਿਲਦੀ। ਜੇ ਅਸੀਂ ਗੁਰੂ ਦੀ ਖੁਸ਼ੀ, ਜਿਸ ਦਿਨ ਅਸੀਂ ਗੁਰੂ ਦੀ ਖੁਸ਼ੀ ਲੱਭਣੀ ਸ਼ੁਰੂ ਕਰ ਦਿੱਤੀ ਨਾ ਸਾਧ ਸੰਗਤ, ਸਾਡੀ ਕੋਈ ਲੋੜ ਰਹਿ ਹੀ ਨਹੀਂ ਜਾਣੀ, ਸਾਰੀਆਂ ਲੋੜਾਂ ਪੂਰੀਆਂ ਹੋ ਜਾਣੀਆਂ। ਪਰ ਜੇ ਅਸੀਂ ਲੋੜਾਂ ਨੂੰ ਮੁੱਖ ਰੱਖ ਕੇ ਬਾਣੀ ਪੜ੍ਹਦੇ ਰਹੇ, ਇੱਕ ਲੋੜ ਪੂਰੀ ਹੋ ਗਈ, ਫਿਰ ਅਸੀਂ ਅਗਲੀ ਲੋੜ ਵਾਸਤੇ ਫਿਰ ਬਾਣੀ ਪੜ੍ਹਾਂਗੇ, ਅਗਲੀ ਲੋੜ ਵਾਸਤੇ ਫਿਰ ਬਾਣੀ ਪੜ੍ਹਾਂਗੇ। ਸੋ ਐਦਾਂ ਮਹਾਰਾਜ ਨਾਲ ਐਦਾਂ ਦਾ ਰਿਸ਼ਤਾ ਬਣਾਈਏ। ਇੱਕ ਵਾਰ ਮਹਾਰਾਜ ਦੀ ਖੁਸ਼ੀ ਮਿਲ ਗਈ ਨਾ ਸਾਧ ਸੰਗਤ ਜੀ, ਉਹ ਵਾਲਾ ਸੁੱਖ ਪ੍ਰਾਪਤ ਹੋਏਗਾ, ਉਹ ਆਤਮਿਕ ਆਨੰਦ ਪ੍ਰਾਪਤ ਹੋਏਗਾ। ਸਾਡੀ ਸਾਰੀ ਕੀਤੀ ਹੋਈ ਕਮਾਈ ਇੱਕ ਪਾਸੇ ਹੋਏਗੀ ਤੇ ਸਾਡਾ ਜਪਿਆ ਹੋਇਆ ਨਾਮ ਇੱਕ ਪਾਸੇ ਹੋਏਗਾ। ਅਸੀਂ ਆਪਣੇ ਆਪ ਨੂੰ ਆਨੰਦਿਤ ਮਹਿਸੂਸ ਕਰਾਂਗੇ, ਸਾਨੂੰ ਰੋਗ ਸਤਾਉਣਗੇ ਨਹੀਂ, ਸਾਨੂੰ ਸੋਗ ਸਤਾਉਣਗੇ ਨਹੀਂ। ਦੁਨੀਆ ਭਾਵੇਂ ਜਿੰਨੀ ਮਰਜ਼ੀ ਤੜਫੀ ਫਿਰੇ, ਪਰ ਅਸੀਂ ਸ਼ਾਂਤ ਚਿੱਤ ਰਵਾਂਗੇ। ਤੇ ਇਹ ਵਾਲੀ ਅਵਸਥਾ ਉਦੋਂ ਹੀ ਬਣਨੀ ਹੈ ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆਵਾਂਗੇ, ਆਪਣੇ ਆਪ ਨੂੰ ਬਾਣੀ ਦੇ ਨਾਲ ਜੋੜਾਂਗੇ, ਵਾਹਿਗੁਰੂ ਦਾ ਸਿਮਰਨ ਕਰਾਂਗੇ। ਸਾਧ ਸੰਗਤ ਜੀ, ਉਹਦੇ ਤੋਂ ਬਿਨਾਂ ਗੱਲ ਨਹੀਂ ਹੁੰਦੀ। ਕੋਈ ਵੀ ਚੀਜ਼ ਅਸੀਂ ਹਾਸਲ ਕਰਨਾ ਚਾਹੁੰਦੇ ਹਾਂ ਇਸ ਮਾਤ ਲੋਕ ਦੇ ਵਿੱਚ ਰਹਿੰਦਿਆਂ ਹੋਇਆਂ ਨਾ, ਸਾਨੂੰ ਮਿਹਨਤ ਕਰਨੀ ਪੈਂਦੀ ਹੈ। ਹੁਣ ਜੇ ਅਸੀਂ ਭੋਜਨ ਖਾਣਾ ਆ, ਉਹਦੇ ਲਈ ਵੀ ਬੁਰਕੀ ਤੋੜ ਕੇ ਮੂੰਹ 'ਚ ਪਾਉਣੀ ਪੈਂਦੀ ਹੈ। ਅਸੀਂ ਜੋਬ ਕਰਨੀ ਆ, ਉਹਦੇ ਲਈ ਵੀ ਕੰਮ ਕਰਨਾ ਪੈਂਦਾ ਸਾਰਾ ਸਾਰਾ ਦਿਨ।
ਅੱਕਿਆ ਹੋਇਆ ਬੰਦਾ ਕੰਮ ਨਹੀਂ ਕਰ ਸਕਦਾ ਸਾਧ ਸੰਗਤ ਜੀ, ਮਿਹਨਤ ਕਰਨੀ ਪੈਂਦੀ ਹੈ। ਹੁਣ ਮਜ਼ਦੂਰ ਨੂੰ ਦਿਹਾੜੀ ਤਾਂ ਮਿਲਦੀ ਹੈ ਜੋ ਸਾਰਾ ਦਿਨ ਮਜ਼ਦੂਰੀ ਕਰਦਾ ਹੈ। ਹੁਣ ਮਾਤਾ ਪਿਤਾ ਦੀ ਸੇਵਾ ਕਰਾਂਗੇ ਤੇ ਮਾਤਾ ਪਿਤਾ ਕੋਲੋਂ ਅਸੀਸਾਂ ਪ੍ਰਾਪਤ ਹੋਣਗੀਆਂ। ਜੇ ਗੁਰੂ ਕੋਲੋਂ ਅਸੀਂ ਕੁਝ ਪ੍ਰਾਪਤ ਕਰਨਾ ਚਾਹੁੰਦੇ ਹਾਂ, ਅਸੀਂ ਗੁਰੂ ਵੱਲ ਕਿਉਂ ਮਿਹਨਤ ਨਹੀਂ ਕਰਦੇ? ਸਾਧ ਸੰਗਤ ਜੀ, ਲਾਈਏ ਹਾਂ ਇੱਧਰ ਨੂੰ ਥੋੜ੍ਹਾ ਜਿਹਾ ਪਾਸਾ, ਥੋੜ੍ਹਾ ਜਿਹਾ ਸਮਾਂ ਇੱਧਰ ਵੀ ਲਾਈਏ ਹਾਂ ਵੀ ਗੁਰੂ ਸਾਹਿਬ ਦੀ ਖੁਸ਼ੀ ਮਿਲੇ, ਸ਼ਹੀਦਾਂ ਦੀ ਖੁਸ਼ੀ ਮਿਲੇ, ਬਾਬਾ ਦੀਪ ਸਿੰਘ ਜੀ ਨੂੰ ਖੁਸ਼ ਕਰਕੇ ਦੇਖੀਏ। ਨਿਰਸਵਾਰਥ ਹੋ ਕੇ। ਬੜੀ ਬਾਣੀ ਪੜ੍ਹੀ ਅਸੀਂ ਸਵਾਰਥ ਨਾਲ ਕਿ ਆਹ ਚੀਜ਼ ਮਿਲ ਜੇ, ਆਹ ਦੁੱਖ ਕੱਟਿਆ ਜਾਵੇ, ਆਹ ਰੋਗ ਕੱਟਿਆ ਜਾਵੇ, ਬੜਾ ਕੁਛ ਅਸੀਂ ਕਰਦੇ ਰਹੇ ਹਾਂ। ਕਦੀ ਥੋੜ੍ਹਾ ਜਿਹਾ ਸਮਾਂ ਇੱਧਰ ਲਾਈਏ ਹਾਂ ਕਿ ਮਹਾਰਾਜ ਦੀ ਖੁਸ਼ੀ ਮਿਲੇ, ਬਾਬਾ ਦੀਪ ਸਿੰਘ ਜੀ ਦੀ ਖੁਸ਼ੀ ਮਿਲੇ। ਕਿਉਂ ਨਾ ਅਸੀਂ ਇੱਧਰ ਨੂੰ ਥੋੜ੍ਹਾ ਜਿਹਾ ਸਮਾਂ ਲਾਈਏ। ਦੇਖਿਓ, ਜਿਸ ਦਿਨ ਇਹ ਚੀਜ਼ ਅਸੀਂ ਕਹਿਣਾ ਸ਼ੁਰੂ ਕਰ ਦਿੱਤਾ, ਇਹ ਖੁਸ਼ੀ ਮੰਗਣੀ ਸ਼ੁਰੂ ਕਰ ਦਿੱਤੀ ਨਾ ਸਾਧ ਸੰਗਤ ਜੀ, ਸਾਡੇ ਵਾਰੇ ਨਿਆਰੇ ਹੋ ਜਾਣਗੇ। ਫਿਰ ਅਸੀਂ ਆਨੰਦਿਤ, ਆਪਣੇ ਆਪ ਨੂੰ ਦੂਜਿਆਂ ਨਾਲੋਂ ਅਲੱਗ ਮਹਿਸੂਸ ਕਰਾਂਗੇ। ਬੜਾ ਆਨੰਦ ਆਉਂਦਾ ਹੈ ਸਾਧ ਸੰਗਤ ਜੀ, ਕਦੀ ਇੱਧਰ ਨੂੰ ਤੁਰ ਕੇ ਦੇਖੀਏ। ਤੇ ਬਾਕੀ ਸਾਧ ਸੰਗਤ ਜੀ, ਆ ਦੁੱਖ, ਰੋਗ, ਟੈਨਸ਼ਨਾਂ, ਹੋਰ ਮਾਨਸਿਕ ਰੋਗ ਜਾਂ ਕਰਜ਼ੇ, ਨਸ਼ਾ, ਜਿਨ੍ਹਾਂ ਦੇ ਵੀ ਘਰਾਂ 'ਚ ਇਹ ਚੀਜ਼ਾਂ ਨੇ, ਸਾਧ ਸੰਗਤ ਜੀ, ਆਪਣੇ ਆਪ ਨੂੰ ਸਮਝਾ ਕੇ ਕਿ ਗੁਰੂ ਨੇ ਮੇਰੀ ਮਦਦ ਕਰਨੀ ਹੈ, ਗੁਰੂ ਤੋਂ ਬਿਨਾਂ ਇਹ ਚੀਜ਼ ਮੇਰੀ ਕੋਈ ਸਹੀ ਨਹੀਂ ਕਰ ਸਕਦਾ, ਗੁਰੂ ਵੱਲ ਤੁਰ ਪਓ। ਸਿੱਧੇ ਹੋ ਕੇ ਗੁਰੂ ਵੱਲ, ਜਿਸ ਦਿਨ ਅਸੀਂ ਸਿੱਧੇ ਹੋ ਕੇ ਗੁਰੂ ਵੱਲ ਤੁਰ ਪਏ ਨਾ, ਫਿਰ ਗੁਰੂ ਸਾਹਿਬ ਸਾਡਾ ਕੋਈ ਵੀ ਕੰਮ ਅੜਿਆ ਨਹੀਂ ਰਹਿਣ ਦੇਣਗੇ। ਸੋ ਸਾਧ ਸੰਗਤ ਜੀ, ਜਿਵੇਂ ਬਾਰ-ਬਾਰ ਦਾਸ ਬੇਨਤੀਆਂ ਕਰਦਾ ਹੈ ਕਿ ਬਾਣੀ ਪੜ੍ਹੇ ਤੋਂ ਬਿਨਾਂ ਭਲਾ ਨਹੀਂ ਜੇ ਹੋਣਾ, ਬਾਣੀ ਪੜ੍ਹਨੀ ਹੀ ਪੈਣੀ ਆ। ਬਾਣੀ ਪੜ੍ਹੇ ਤੋਂ ਬਿਨਾਂ ਅਸੀਂ ਗੁਰੂ ਸਾਹਿਬ ਨੂੰ ਖੁਸ਼ ਕਰ ਹੀ ਨਹੀਂ ਸਕਦੇ, ਸ਼ਹੀਦਾਂ ਨੂੰ ਖੁਸ਼ ਕਰ ਹੀ ਨਹੀਂ ਸਕਦੇ। ਅਸੀਂ ਬਾਣੀ ਪੜ੍ਹਨੀ ਹੈ ਤੇ ਅਰਦਾਸ ਕਰਨੀ ਹੈ। ਸਾਡੇ ਕੋਲ ਅਰਦਾਸ ਤੋਂ ਬਿਨਾਂ ਕੋਈ ਹੋਰ ਰਾਹ ਨਹੀਂ ਆ ਜਿਹਦੇ ਨਾਲ ਅਸੀਂ ਆਪਣੀ ਅਰਜ਼ੀ ਗੁਰੂ ਸਾਹਿਬ ਤੱਕ ਪਹੁੰਚਾ ਸਕੀਏ। ਸੋ ਅਸੀਂ ਨਿੱਤਾਬੱਧ ਅਰਦਾਸਾਂ ਕਰਨੀਆਂ ਨੇ ਕਿ ਪਾਤਸ਼ਾਹ ਜੀ ਮਿਹਰ ਕਰੋ, ਕਿਰਪਾ ਕਰੋ ਵੀ ਸਾਡੇ ਅੰਗ ਸੰਗ ਰਹੋ, ਸਾਡੇ ਸਾਰੇ ਕਾਰਜ ਪਾਤਸ਼ਾਹ ਜੀ ਤੁਸੀਂ ਓ ਕਰਨੇ ਆ। ਸਾਨੂੰ ਜਰੀਆ ਬਣਾ ਰਹੇ ਹੋ ਪਰ ਕੰਮ ਤੁਸੀਂ ਕਰ ਰਹੇ ਹੋ। ਇਹ ਭਾਵਨਾ ਆਪਣੇ ਅੰਦਰ ਸਾਧ ਸੰਗਤ ਜੀ ਬਣਾ ਕੇ ਰੱਖਣੀ ਹੈ। ਤੇ ਸਾਧ ਸੰਗਤ ਜੀ, ਬਹੁਤ ਸੰਗਤ ਦੇ ਮੈਸੇਜ, ਵੌਇਸ ਮੈਸੇਜ ਆਉਂਦੇ ਨੇ ਕਿ ਕਾਰਜ ਅੜੇ ਨੇ, ਕਰਜ਼ਾ ਬਹੁਤ ਹੈ, ਘਰ ਦੇ ਵਿੱਚ ਰੋਗ ਹੈ, ਬਿਮਾਰੀ ਹੈ, ਦੁੱਖ ਹੈ, ਤਕਲੀਫ ਹੈ, ਬੜੀਆਂ ਕੋਸ਼ਿਸ਼ਾਂ ਕਰ ਲਈਆਂ ਨੇ, ਬੜੇ ਥਾਂ ਥਾਂ ਤੇ ਜਾ ਕੇ ਨੱਕ ਰਗੜ ਲਏ ਨੇ, ਪਰ ਸਾਡੇ ਘਰੋਂ ਇਹ ਚੀਜ਼ ਨਿਕਲਦੀ ਨਹੀਂ। ਕੋਈ ਇੱਦਾਂ ਦਾ ਤਰੀਕਾ ਹੋਵੇ ਮਹਾਰਾਜ ਦਾ, ਗੁਰਬਾਣੀ ਦਾ ਕੋਈ ਐਸਾ ਸ਼ਬਦ ਹੋਵੇ ਜਿਹਨੂੰ ਅਸੀਂ ਪੜ੍ਹੀਏ ਤੇ ਸਾਡੇ ਰੋਗ, ਦੁੱਖ, ਕਸ਼ਟ ਜਿਹੜੇ ਆ ਉਹ ਕੱਟੇ ਜਾਣ। ਤੇ ਸਾਧ ਸੰਗਤ ਜੀ, ਗੁਰਬਾਣੀ ਦਾ ਕੱਲਾ ਕੱਲਾ ਅੱਖਰ ਹੈ ਜਿਹੜਾ ਉਹ ਭਲਾ ਕਰਦਾ ਹੈ। ਗੁਰਬਾਣੀ ਦਾ ਕੱਲਾ ਕੱਲਾ ਅੱਖਰ, ਉਹ ਚਾਹੇ ਕੋਈ ਵੀ ਹੋਵੇ, ਪਰ ਬਾਣੀ ਭਲਾ ਕਰਦੀ ਉਹ ਕਰਦੀ ਹੈ। ਹੁਣ ਐਸਾ ਇੱਕ ਸ਼ਬਦ ਹੈ, ਚਾਚਰੀ ਛੰਦ, ਜਿਹਦੇ ਜਾਪ ਦੇ ਨਾਲ ਜਦੋਂ ਅਸੀਂ ਨਿਤਾਬਾਦੇ ਦਾ ਜਾਪ ਕਰਦੇ ਹਾਂ ਕੁਝ ਸਮੇਂ ਦੇ ਲਈ ਬਿਨਾਂ ਨਾਗੇ ਦੇ, ਤੇ ਸਾਧ ਸੰਗਤ ਜੀ, ਸਾਡੇ ਸਾਰੇ ਅੜੇ ਹੋਏ ਕਾਰਜ ਪਾਤਸ਼ਾਹ ਜੀ ਆਪ ਪੂਰਿਆਂ ਕਰਦੇ ਨੇ। ਸੋ ਇਹ ਸ਼ਬਦ ਹੈ ਗੋਬਿੰਦੇ ਮੁਕੰਦੇ ਦਾ ਜਾਪ। ਸਾਧ ਸੰਗਤ ਜੀ, ਤੁਸੀਂ ਪਹਿਲਾਂ ਵੀ ਕੀਤਾ ਹੋਵੇਗਾ, ਪਰ ਇੱਕ ਵਾਰ ਇਸ ਜਾਪ ਨੂੰ ਅੰਮ੍ਰਿਤ ਵੇਲੇ ਕਰਨਾ ਹੈ, ਕੇਸੀ ਇਸ਼ਨਾਨ ਕਰਕੇ ਸ਼ੁਰੂ ਕਰ ਲਓ ਦੇਗ ਬਣਾ ਕੇ, ਬਿਨਾਂ ਨਾਗੇ ਦੇ ਕਰੋ। ਤੇ ਕਰਨਾ ਕਿੱਦਾਂ ਹੈ, ਇਹ ਨਹੀਂ ਕਿ ਗਲੋਂ ਗਲੇਵਾਂ ਲਾਹੁਣਾ ਆ, ਜਲਦੀ ਜਲਦੀ ਰੱਟਾ ਮਾਰ ਕੇ ਕਰ ਲੈਣਾ ਅਸੀਂ, ਨਹੀਂ, ਪ੍ਰੇਮ ਦੇ ਨਾਲ ਫੀਲ ਕਰਕੇ ਇਸ ਸ਼ਬਦ ਨੂੰ ਪੜ੍ਹਨਾ ਹੈ, ਜਾਪ ਕਰਨਾ ਹੈ। ਗੋਬਿੰਦੇ ਮੁਕੰਦੇ ਉਧਾਰੇ ਉਪਾਰੇ, ਹਰਿਯੰ ਕਰਿਯੰ ਨਿਰਨਾਮੇ ਅਕਾਮੇ। ਇੱਦਾਂ ਇਸ ਜਾਪ ਨੂੰ ਕਰਨਾ ਹੈ। ਤੇ ਸਾਧ ਸੰਗਤ ਜੀ, ਜਦੋਂ ਇਸ ਜਾਪ ਨੂੰ ਤੁਸੀਂ ਕਰੋਗੇ ਨਾ, ਤੁਸੀਂ ਆਪ ਮਹਿਸੂਸ ਕਰੋਗੇ ਕਿ ਤੁਹਾਡੇ ਕਾਰਜ ਆਪਣੇ ਆਪ ਹੋਣੇ ਸ਼ੁਰੂ ਹੋ ਜਾਣਗੇ। ਪਾਤਸ਼ਾਹ ਜੀ ਆਪ ਸਹਾਈ ਹੋਣਗੇ, ਸ਼ਹੀਦ ਸਿੰਘਾਂ ਦੀ ਖੁਸ਼ੀ ਮਿਲੇਗੀ। ਬਹੁਤ ਸੰਗਤ ਦੀਆਂ ਹੱਡਬੀਤੀਆਂ ਨੇ, ਮਹਾਂਪੁਰਸ਼ ਵੀ ਸੁਣਾਉਂਦੇ ਹੁੰਦੇ ਨੇ ਕਿ ਇਸ ਜਾਪ ਦੇ ਨਾਲ ਕਿੰਨੀ ਸੰਗਤ ਨੂੰ ਸ਼ਹੀਦਾਂ ਦੇ ਦਰਸ਼ਨ ਹੋਏ, ਕਿੰਨਿਆਂ ਦੇ ਸ਼ਹੀਦਾਂ ਨੇ ਕਾਰਜ ਸਫਲੇ ਕੀਤੇ। ਤੇ ਸਾਧ ਸੰਗਤ ਜੀ, ਇਹ ਸ਼ਬਦ ਦਾ ਜਾਪ ਕਰਕੇ ਦੇਖਿਓ ਤੁਸੀਂ, ਤੁਹਾਡੇ ਸਾਰੇ ਅੜੇ ਹੋਏ ਮੋਰਚੇ ਮਹਾਰਾਜ ਆਪ ਪੂਰਿਆਂ ਕਰਨਗੇ, ਸਫਲ ਕਰਨਗੇ, ਸ਼ਹੀਦ ਸਿੰਘ ਸਹਾਈ ਹੋਣਗੇ। ਤੇ ਬਾਕੀ ਸਾਧ ਸੰਗਤ ਜੀ, ਅਸੀਂ ਨਿਤਾਬਾਦ ਇਸ ਚੈਨਲ ਤੋਂ ਹੱਡਬੀਤੀਆਂ ਆਪ ਸਭ ਦੇ ਨਾਲ ਸਾਂਝੀਆਂ ਕਰਦੇ ਹਾਂ, ਜੋ ਸੰਗਤ ਹੀ ਸ਼ੇਅਰ ਕਰਦੀ ਹੈ ਤੇ ਆਪ ਸਭ ਦੇ ਨਾਲ ਉਹ ਸ਼ੇਅਰ ਕਰ ਦਿੱਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਸੰਗਤ ਹੈ ਜੋ ਉਹ ਲਾਹਾ ਲੈ ਸਕੇ ਤੇ ਕੋਈ ਭੁੱਲਿਆ ਭਟਕਿਆ ਸਿੱਧੇ ਰਾਹ ਪੈ ਜਾਵੇ। ਜਿਹੜਾ ਥਾਂ ਥਾਂ ਤੇ ਧੱਕੇ ਖਾ ਰਿਹਾ ਹੋਵੇ, ਦੁਖੀ ਹੋਵੇ, ਉਹ ਫਿਰ ਸਿੱਧੇ ਰਾਹ ਪਵੇ, ਗੁਰੂ ਸਾਹਿਬ ਨਾਲ ਜੁੜੇ, ਬਾਣੀ ਨਾਲ ਜੁੜੇ ਤੇ ਸ਼ਹੀਦ ਸਿੰਘ ਉਹਦੀ ਮਦਦ ਕਰਨ, ਸ਼ਹੀਦਾਂ ਨਾਲ ਜੁੜੇ। ਤੇ ਸਾਧ ਸੰਗਤ, ਅੱਜ ਜਿਹੜੀ ਹੱਡਬੀਤੀ ਅਸੀਂ ਸਾਂਝੀ ਕਰਨ ਲੱਗੇ ਹਾਂ, ਉਹ ਹੱਡਬੀਤੀ ਇਟਲੀ ਰਹਿਣ ਵਾਲੀ ਇੱਕ ਭੈਣ ਦੀ ਹੈ, ਜਿਹੜੀ ਕਾਫੀ ਸਮੇਂ ਤੋਂ ਇਟਲੀ ਰਹਿ ਰਹੀ ਹੈ। ਉਹ ਭੈਣ ਨੇ ਦੱਸਿਆ ਕਿ ਜਦੋਂ ਉਹਦੀ ਮੈਰਿਜ ਹੁੰਦੀ ਹੈ ਤੇ ਬੜੇ ਚਾਵਾਂ ਨਾਲ ਉਹਦਾ ਵਿਆਹ ਕੀਤਾ ਜਾਂਦਾ ਹੈ। ਚਲੋ, ਸਹੁਰਾ ਪਰਿਵਾਰ ਵੀ ਸਾਰਾ ਵਧੀਆ ਹੁੰਦਾ ਹੈ। ਤੇ ਥੋੜ੍ਹੇ ਸਮੇਂ ਬਾਅਦ ਹੀ, ਵਿਆਹ ਤੋਂ 6 ਕੁ ਮਹੀਨੇ ਬਾਅਦ ਹੀ ਉਹ ਇਟਲੀ ਸ਼ਿਫਟ ਹੋ ਜਾਂਦੇ ਨੇ ਸਾਰੀ ਫੈਮਿਲੀ। ਤੇ ਉੱਧਰ ਜਾ ਕੇ ਉਹ ਭੈਣ ਨੇ ਬੜੀ ਮਿਹਨਤ ਕੀਤੀ ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ, ਰਹਿਮਤ ਕੀਤੀ। ਉਹ ਭੈਣ ਦੇ ਘਰ ਦੋ ਪੁੱਤਰ ਹੁੰਦੇ ਨੇ, ਦੋ ਪੁੱਤਰਾਂ ਦੀ ਦਾਤ ਮਹਾਰਾਜ ਨੇ ਉਸ ਭੈਣ ਨੂੰ ਬਖਸ਼ੀ। ਬੜੀ ਮਿਹਨਤ ਕਰਦੇ ਰਹੇ, ਪਾਲ ਪੋਸ ਕੇ ਬੱਚਿਆਂ ਨੂੰ ਜਵਾਨ ਕੀਤਾ। ਭੈਣ ਕਹਿੰਦੀ ਕਿ ਮਨ 'ਚ ਇੱਛਾ ਸੀ ਕਿ ਮੇਰੇ ਬੱਚੇ ਜਿਹੜੇ ਨੇ ਗੁਰਸਿੱਖ ਹੋਣ, ਕਿ ਉਹ ਸਾਰੇ ਮਤਲਬ ਜਿੱਦਾਂ ਅਸੀਂ ਦੇਖਦੇ ਹਾਂ ਕਿ ਬਾਹਰ ਦੀ ਜਿਹੜੀ ਪਨੀਰੀ ਹੈ, ਜਿਹੜੀ ਫੋਰਨ ਵਿੱਚ ਜਾ ਕੇ ਜਿਨ੍ਹਾਂ ਦਾ ਜਨਮ ਹੁੰਦਾ ਹੈ, ਉਹ ਬੜੀ ਜਲਦੀ ਟੁੱਟ ਜਾਂਦੇ ਨੇ, ਆਪਣੀਆਂ ਰੂਟਸ ਨੂੰ, ਆਪਣੀਆਂ ਜੜ੍ਹਾਂ ਨੂੰ ਭੁੱਲ ਜਾਂਦੇ ਨੇ। ਉੱਧਰ ਜਾ ਕੇ ਫਿਰ ਉਹ ਵੈਸਟਰਨ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਨੇ। ਉਹ ਭੈਣ ਕਹਿੰਦੀ ਕਿ ਮੈਂ ਬੜੀ ਕੋਸ਼ਿਸ਼ ਕੀਤੀ ਕਿ ਮੇਰੇ ਬੱਚੇ ਕੇਸ ਨਾ ਕਤਲ ਕਰਾਉਣ ਤੇ ਬੜਾ ਕੋਸ਼ਿਸ਼ ਕੀਤੀ ਜੋੜ ਕੇ ਰੱਖਾਂ, ਪਰ ਕਹਿੰਦੀ ਕਿ ਮਹਾਰਾਜ ਦੀ ਰਜ਼ਾ ਜਾਂ ਸਾਡਾ ਕੋਈ ਐਸਾ ਕਰਮ ਵੀ ਮੇਰੇ ਦੋਨੋਂ ਬੇਟੇ ਜਿਹੜੇ ਸੀ, ਭੈਣ ਕਹਿੰਦੀ ਕਿ ਜਿੰਨਾ ਸਮਾਂ ਤੇ ਛੋਟੀ ਉਮਰ ਦੇ ਵਿੱਚ ਹੀ 8ਵੀਂ 9ਵੀਂ 'ਚ ਹੀ ਮੇਰੇ ਬੱਚੇ ਹੋਣਗੇ ਤੇ ਉਹਨਾਂ ਨੇ ਕੁਛ ਡਰੱਗਸ ਲੈਣਾ ਸ਼ੁਰੂ ਕਰਤਾ। ਕਹਿੰਦੇ ਕਿ ਉੱਧਰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਡਰੱਗਸ ਆਮ ਹੈ, ਜਿਹਨੂੰ ਨੋਰਮਲ ਗਿਣਿਆ ਜਾਂਦਾ ਆ। ਡਰੱਗਸ ਲੈਣਾ ਸ਼ੁਰੂ ਕਰਤਾ ਤੇ ਉਹਨਾਂ ਨੇ ਬੀਅਰ ਵਗੈਰਾ ਵੀ ਪੀਣੀ ਸ਼ੁਰੂ ਕਰਤੀ। ਤੇ ਉਹ ਭੈਣ ਕਹਿੰਦੀ ਕਿ ਬੜਾ ਸਮਝਾਇਆ ਉਹਨਾਂ ਨੂੰ ਕਿ ਪੁੱਤ ਇਹ ਚੀਜ਼ ਠੀਕ ਨਹੀਂ ਆ, ਤੁਹਾਡੀ ਉਮਰ ਬਹੁਤ ਛੋਟੀ ਹੈ, ਵੀ ਤੁਸੀਂ ਚੰਗੇ ਕੰਮ ਕਰੋ, ਤੁਸੀਂ ਆਪਣੀ ਸਟੱਡੀ ਵੱਲ ਧਿਆਨ ਕਰੋ, ਤੁਸੀਂ ਆਪਣਾ ਕੈਰੀਅਰ ਬਣਾਓ, ਤੁਸੀਂ ਕਿੱਧਰ ਤੁਰੇ ਫਿਰ ਰਹੇ ਹੋ, ਕਿਉਂ ਇੱਧਰ ਮਤਲਬ ਗਲਤ ਸੰਗਤ ਵਿੱਚ ਪਏ ਹੋ। ਉਹ ਭੈਣ ਕਹਿੰਦੀ ਕਿ ਬੜਾ ਸਮਝਾਇਆ ਪਰ ਨਹੀਂ ਸਮਝੇ। ਤੇ ਹੌਲੀ ਹੌਲੀ ਉਹ ਭੈਣ ਕਹਿੰਦੀ ਕਿ ਉਹਨਾਂ ਨੇ ਕੇਸ ਵੀ ਕਤਲ ਕਰਾ ਤੇ। ਤੇ ਇੱਕ ਤਰੀਕੇ ਨਾਲ ਉਹ ਸਾਡੀ ਗੱਲ ਬਿਲਕੁਲ ਸੁਣਨੀ ਉਹਨਾਂ ਨੇ ਬੰਦ ਕਰ ਦਿੱਤੀ, ਜਿਵੇਂ ਕਿਸੇ ਨੇ ਬ੍ਰੇਨ ਵਾਸ਼ ਕਰਤਾ ਹੋਵੇ। ਉਹ ਭੈਣ ਕਹਿੰਦੀ ਕਿ ਅਸੀਂ ਦੋਨੋਂ ਜੀ ਬੜੇ ਚਿੰਤਤ ਕਿ ਸਾਡੀ ਤੇ ਆਸ ਹੀ ਇਹਨਾਂ ਤੇ ਆ, ਸਾਡਾ ਸਹਾਰਾ ਨੇ, ਤੇ ਇਹ ਹੁਣੇ ਸਾਡੀ ਗੱਲ ਨਹੀਂ ਸੁਣ ਰਹੇ ਤੇ ਅੱਗੇ ਜਾ ਕੇ ਕੀ ਸਾਡੀ ਗੱਲ ਸੁਣਨਗੇ। ਬੜਾ ਸਮਝਾਇਆ। ਉਹ ਭੈਣ ਕਹਿੰਦੀ ਕਿ ਮੈਂ ਅਰਦਾਸਾਂ ਬੇਨਤੀਆਂ ਬਥੇਰੀਆਂ ਕੀਤੀਆਂ, ਬਥੇਰੇ ਇਹਨਾਂ ਦੇ ਨਾਮ ਤੇ ਮਹਾਂਪੁਰਸ਼ਾਂ ਕੋਲੋਂ ਅਰਦਾਸਾਂ ਕਰਾਈਆਂ, ਪਰ ਨਹੀਂ ਇਹਨਾਂ ਨੂੰ ਕੋਈ ਫਰਕ ਨਾ ਪਿਆ। ਇਹ ਦਿਨੋਂ ਦਿਨ ਸਾਡੇ ਤੋਂ ਜਿਵੇਂ ਦੂਰ ਜਾ ਰਹੇ ਸੀ। ਦੋ ਦੋ ਦਿਨ ਇਹਨਾਂ ਨੇ ਘਰ ਨਾ ਵੜਨਾ ਤੇ ਕਈ ਵਾਰੀ ਇਹ ਇੰਨੇ ਨਸ਼ੇ ਦੇ ਹਾਲਤ ਵਿੱਚ ਘਰ ਆਉਣਾ, ਨਾ ਅਸੀਂ ਇਹਨਾਂ ਨੂੰ ਕੁਛ ਕਹਿ ਸਕਦੇ, ਜੇ ਕਹਿੰਦੇ ਆ ਤੇ ਅੱਗੋਂ ਲੜਦੇ ਆ, ਫਿਰ ਘਰ ਨਹੀਂ ਵੜਦੇ। ਸੋ ਬੜਾ ਮਾੜਾ ਸਮਾਂ ਸੀ ਉਹ ਭੈਣ ਕਹਿੰਦੀ ਮੇਰੇ ਤੇ। ਉਹ ਭੈਣ ਕਹਿੰਦੀ ਕਿ ਫਿਰ ਐਦਾਂ ਹੀ ਮੈਨੂੰ ਪਤਾ ਲੱਗਾ ਕਿਸੇ ਆਪਣੀ ਫਰੈਂਡ ਤੋਂ ਹੀ ਬਾਬਾ ਦੀਪ ਸਿੰਘ ਜੀ ਦੇ ਬਾਰੇ 'ਚ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਕੀਤੀ ਹੋਈ ਅਰਦਾਸ ਕਦੀ ਵਿਅਰਥ ਨਹੀਂ ਜਾਂਦੀ, ਸ਼ਹੀਦਾਂ ਅੱਗੇ ਕੀਤੀ ਅਰਦਾਸ ਕਦੀ ਵਿਅਰਥ ਨਹੀਂ ਜਾਂਦੀ। ਉਹ ਭੈਣ ਕਹਿੰਦੀ ਕਿ ਮੈਨੂੰ ਪਹਿਲਾਂ ਇੰਨੀ ਨੌਲੇਜ ਨਹੀਂ ਸੀ, ਪਰ ਮੈਨੂੰ ਐਦਾਂ ਹੀ ਉਹ ਫਰੈਂਡ ਨੇ ਜਦੋਂ ਦੱਸਿਆ ਤੇ ਮੈਂ ਸਰਚ ਕੀਤੀ ਤੇ ਮੈਨੂੰ ਪਤਾ ਲੱਗਾ ਬਾਬਾ ਦੀਪ ਸਿੰਘ ਜੀ ਦੇ ਬਾਰੇ 'ਚ। ਉਹ ਭੈਣ ਕਹਿੰਦੀ ਕਿ ਮੈਂ ਪਹਿਲਾਂ ਜ਼ਿਆਦਾ ਬਾਣੀ ਨਹੀਂ ਸੀ ਪੜ੍ਹਦੀ, ਮੈਂ ਸਿਰਫ ਜਪਜੀ ਸਾਹਿਬ ਕਰਨਾ ਜਾਂ ਚੌਪਈ ਸਾਹਿਬ ਦੀ ਬਾਣੀ ਪੜ੍ਹਦੀ ਸੀ, ਹੋਰ ਕੋਈ ਬਾਣੀ ਮੈਨੂੰ ਆਉਂਦੀ ਨਹੀਂ ਸੀ, ਨਾ ਮੈਂ ਕੋਸ਼ਿਸ਼ ਕੀਤੀ ਸੀ। ਉਹ ਭੈਣ ਕਹਿੰਦੀ ਕਿ ਮੈਂ ਬਾਣੀ ਪੜ੍ਹਨੀ ਵੀ ਸ਼ੁਰੂ ਕੀਤੀ, ਵੱਧ ਬਾਣੀ ਪੜ੍ਹਨੀ ਸ਼ੁਰੂ ਕੀਤੀ।
ਤੇ ਨਾਲ ਫਿਰ ਮੈਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਸ਼ੁਰੂ ਕੀਤੀਆਂ ਕਿ ਬਾਬਾ ਜੀ, ਵੀ ਮੈਂ ਸੁਣਿਆ ਏ ਵੀ ਤੁਸੀਂ ਸਾਰਿਆਂ ਦੀ ਅਰਦਾਸ ਪੂਰੀਆਂ ਕਰਦੇ ਹੋ, ਸਭ ਦੀ ਝੋਲੀ ਭਰਦੇ ਹੋ, ਕਿ ਇੱਕ ਮਾਂ ਤੁਹਾਡੇ ਅੱਗੇ ਪੱਲਾ ਅੱਡ ਕੇ ਖੜੀ ਹੈ ਕਿ ਮੇਰੀ ਝੋਲੀ ਦੇ ਵਿੱਚ ਵੀ ਖੈਰ ਪਾਓ ਬਾਬਾ ਜੀ। ਮੇਰੇ ਬੱਚੇ ਜਿਹੜੇ ਭੁੱਲ ਗਏ ਨੇ, ਭਟਕ ਗਏ ਨੇ, ਪੁੱਠੇ ਰਾਹ ਤੁਰੇ ਫਿਰ ਰਹੇ ਨੇ, ਉਹਨਾਂ ਨੂੰ ਸਿੱਧੇ ਰਾਹ ਪਾਓ, ਸਾਡੇ ਘਰ ਦੇ ਵਿੱਚੋਂ ਨਸ਼ਾ ਕੱਢੋ ਤੇ ਉਹਨਾਂ ਨੂੰ ਗੁਰਸਿੱਖੀ ਭਰਿਆ ਜੀਵਨ ਬਖਸ਼ੋ। ਇੱਦਾਂ ਉਹ ਭੈਣ ਅਰਦਾਸ ਕਰਦੀ ਹੈ। ਉਹ ਭੈਣ ਕਹਿੰਦੀ ਕਿ ਮੈਂ ਨਿੱਤਾਬੱਧ ਅਰਦਾਸ ਕਰਨੀ, ਬਾਣੀ ਪੜ੍ਹਨੀ। ਤੇ ਇੱਦਾਂ ਫਿਰ ਭੈਣ ਨੇ ਅਰਦਾਸਾਂ ਬੇਨਤੀਆਂ ਕਰਦੀ ਰਹੀ। ਉਹ ਭੈਣ ਕਹਿੰਦੀ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਸਰੂਪ ਲਿਆਂਦਾ ਘਰ ਦੇ ਵਿੱਚ, ਵਧੀਆ ਤਰੀਕੇ ਨਾਲ ਆਸਣ ਲਗਾਇਆ ਬਾਬਾ ਜੀ ਦਾ। ਭੈਣ ਕਹਿੰਦੀ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਉੱਥੇ ਆਸਣ ਦੇ ਲਾਗੇ ਬੈਠ ਕੇ ਮੈਂ ਪਾਠ ਕਰਨਾ ਤੇ ਫਿਰ ਅਰਦਾਸਾਂ ਬੇਨਤੀਆਂ ਕਰਨੀਆਂ। ਉਹ ਭੈਣ ਕਹਿੰਦੀ ਕਿ ਚੁਪਹਿਰਾ ਸਾਹਿਬ ਦਾ ਪਤਾ ਲੱਗਾ, ਮੈਂ ਉਹ ਵੀ ਬਾਬਾ ਦੀਪ ਸਿੰਘ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਅਰਦਾਸ ਬੇਨਤੀ ਕਰਕੇ ਉਹ ਵੀ ਸੇਵਾ ਕੀਤੀ ਬਾਬਾ ਦੀਪ ਸਿੰਘ ਜੀ ਦੇ ਦਰ ਦੀ। ਨਾਲ ਮੈਂ ਬਾਣੀ ਪੜ੍ਹਦੀ ਰਹੀ। ਬੜੀ ਕਿਰਪਾ ਕੀਤੀ, ਮਿਹਰ ਕੀਤੀ ਬਾਬਾ ਦੀਪ ਸਿੰਘ ਜੀ ਨੇ ਵੀ ਹੌਲੀ ਹੌਲੀ ਬੱਚੇ ਨਸ਼ੇ ਵੱਲੋਂ ਘਟੇ। ਪਰ ਕਹਿੰਦੀ ਕਿ ਮੇਰੇ ਮਨ ਦੇ ਵਿੱਚ ਤਾਂਘ ਸੀ ਕਿ ਬਾਬਾ ਜੀ ਵੀ ਤੁਸੀਂ ਹੋ, ਪ੍ਰਤੱਖ ਰੂਪ ਦੇ ਵਿੱਚ ਹੋ, ਮੈਨੂੰ ਪਤਾ ਹੈ ਵੀ ਤੁਸੀਂ ਹਾਜ਼ਰ ਨਾਜ਼ਰ ਹੋ, ਵੀ ਤੁਸੀਂ ਮੇਰੀ ਮਦਦ ਕਰ ਰਹੇ ਹੋ, ਹੈਲਪ ਕਰ ਰਹੇ ਹੋ ਬਾਬਾ ਜੀ, ਪਰ ਮੈਂ ਤੁਹਾਡੇ ਦਰ 'ਤੇ ਵੀ ਆਉਣਾ ਚਾਹੁੰਦੀ ਹਾਂ। ਮੈਂ ਚਾਹੁੰਦੀ ਹਾਂ ਕਿ ਮੇਰੇ ਬੱਚੇ ਮੇਰੇ ਨਾਲ ਆਉਣ ਤੇ ਤੁਹਾਡੇ ਦਰ 'ਤੇ ਆ ਕੇ ਸੇਵਾ ਕਰਾਂ, ਇੱਕ ਚੁਪਹਿਰਾ ਮੈਂ ਤੁਹਾਡੇ ਦਰ 'ਤੇ ਵੀ ਆ ਕੇ ਕੱਟਾਂ। ਤੇ ਉਹ ਭੈਣ ਕਹਿੰਦੀ ਕਿ ਇੱਦਾਂ ਮੈਂ ਅਰਦਾਸ ਕੀਤੀ, ਮੇਰੀ ਅੱਖਾਂ 'ਚੋਂ ਵੈਰਾਗ ਦਾ ਜਲ ਵੀ ਵਹਿੰਦਾ ਰਿਹਾ। ਰੋ ਰੋ ਕੇ ਬਾਬਾ ਜੀ ਦੇ ਸਰੂਪ ਦੇ ਨਾਲ ਮੈਂ ਗੱਲਾਂ ਕਰਨੀਆਂ ਕਿ ਬਾਬਾ ਜੀ, ਮੇਰੀ ਸ਼ੁਰੂ ਤੋਂ ਇੱਛਾ ਸੀ ਕਿ ਮੇਰੇ ਬੱਚੇ ਹੋਣ, ਕੇਸਾਧਾਰੀ ਹੋਣ, ਵੀ ਉਹ ਨਸ਼ਿਆਂ ਤੋਂ ਦੂਰ ਹੋਣ, ਪਰ ਮੇਰੇ ਬੱਚੇ ਹਜੇ ਉਮਰਾਂ ਛੋਟੀਆਂ ਨੇ, ਨਸ਼ਿਆਂ ਦੇ ਵਿੱਚ ਪੈ ਗਏ ਨੇ, ਕੇਸ ਵੀ ਕਤਲ ਕਰਾ ਦਿੱਤੇ ਨੇ ਇਹਨਾਂ ਨੇ ਮਾੜੀ ਸੰਗਤ ਵਿੱਚ ਬੈਠ ਕੇ। ਬਾਬਾ ਜੀ, ਤੁਹਾਡੇ ਤੋਂ ਬਿਨਾਂ ਕੋਈ ਠੀਕ ਨਹੀਂ ਕਰ ਸਕਦਾ। ਉਹ ਭੈਣ ਕਹਿੰਦੀ ਕਿ ਇੱਕ ਦਿਨ ਕੀ ਹੁੰਦਾ ਹੈ ਕਿ ਇੱਕ ਇੱਦਾਂ ਦੀ ਘਟਨਾ ਘਰ ਦੇ ਵਿੱਚ ਵਾਪਰਦੀ ਹੈ ਕਿ ਮੈਂ ਪਾਠ ਕਰ ਰਹੀ ਹੁੰਦੀ ਹਾਂ ਵੀ ਇੱਕਦਮ ਗੇਟ ਖੜਕਦਾ। ਜਦੋਂ ਮੈਂ ਆਂਦੀ ਵੀ ਪਾਠ ਦੀ ਸਮਾਪਤੀ ਹੋ ਗਈ ਹੁੰਦੀ ਆ ਤੇ ਜਦੋਂ ਗੇਟ ਖੜਕਦਾ ਹੈ ਤੇ ਮੈਂ ਉੱਠ ਕੇ ਜਦੋਂ ਦਰਵਾਜ਼ਾ ਖੋਲ੍ਹਦੀ ਹਾਂ ਤੇ ਅੱਗੇ ਮੇਰਾ ਬੇਟਾ ਹੁੰਦਾ ਹੈ, ਵੱਡਾ ਬੇਟਾ। ਤੇ ਜਦੋਂ ਮੈਂ ਖੋਲ੍ਹਦੀ ਹਾਂ ਤੇ ਉਹ ਅੰਦਰ ਆ ਜਾਂਦਾ ਤੇ ਉਹ ਮੈਨੂੰ ਕਹਿੰਦਾ ਕਿ ਉਹ ਡਰਿਆ ਹੁੰਦਾ ਹੈ। ਤੇ ਕਹਿੰਦੇ ਕਿ ਉਹ ਡਰਿਆ ਹੁੰਦਾ ਹੈ ਤੇ ਮੈਂ ਉਹਨੂੰ ਪੁੱਛਦੀ ਹਾਂ, ਪੁੱਤ ਕੀ ਹੋਇਆ, ਕੀ ਹੋਇਆ ਬੇਟਾ? ਤੇ ਕਹਿੰਦੇ ਕਿ ਉਹ ਮੈਨੂੰ ਦੱਸਦਾ ਹੈ ਕਿ ਮੰਮਾ, ਮੈਨੂੰ ਨਾ ਇੱਕ ਕੋਈ ਮਿਲਿਆ ਹੈ ਬਾਹਰ ਤੇ ਉਹਨੇ ਮੈਨੂੰ ਇਹ ਕਿਹਾ ਹੈ ਕਿ ਤੂੰ ਕਿਹੜੇ ਰਸਤੇ ਤੁਰਿਆ ਫਿਰਦਾ ਹੈ, ਵੀ ਤੈਨੂੰ ਤੇਰੀ ਮਾਂ ਉਹਦਾ ਤੜਫ ਰਹੀ ਹੈ ਵੀ ਤੂੰ ਕਿਹੜੇ ਰਸਤੇ ਤੁਰਿਆ ਫਿਰਦਾ, ਨਸ਼ੇ ਕਰ ਰਿਹਾ, ਕੇਸ ਕਤਲ ਕਰਾ ਰਿਹਾ, ਵੀ ਤੂੰ ਸਿੱਖਾਂ ਦਾ ਮੁੰਡਾ ਹੈ, ਤੂੰ ਕੇਸ ਕਿਉਂ ਨਹੀਂ ਰੱਖਦਾ?
ਉਹ ਭੈਣ ਕਹਿੰਦੀ ਕਿ ਮੈਂ ਸੋਚਿਆ ਵੀ ਸ਼ਾਇਦ ਕੋਈ ਮਿਲਿਆ ਹੋਊਗਾ ਸਿੰਘ, ਇਹਨੂੰ ਸਮਝਾ ਰਿਹਾ ਹੋਊਗਾ, ਪਰ ਮੈਨੂੰ ਨਹੀਂ ਸੀ ਪਤਾ ਕੌਣ ਸੀ। ਕਹਿੰਦੀ ਕਿ ਮੈਂ ਉਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਕੌਣ ਸੀ, ਤੂੰ ਜਾਣਦਾ ਹੈ ਉਹਨੂੰ ਜਾਂ ਆਪਣਾ ਕੋਈ ਰਿਸ਼ਤੇਦਾਰ ਹੈ? ਕਹਿੰਦੇ ਕਿ ਉਹ ਮੇਰੇ ਬੇਟੇ ਨੇ ਮੈਨੂੰ ਦੱਸਿਆ ਕਿ ਮੰਮਾ, ਮੈਂ ਨਹੀਂ ਜਾਣਦਾ ਉਹਨੂੰ, ਮੈਂ ਤਾਂ ਕਦੇ ਦੇਖਿਆ ਵੀ ਨਹੀਂ। ਤੇ ਉਹਨੇ ਨੀਲੇ ਕੱਪੜੇ ਪਾਏ ਸੀ, ਸਾਰੇ ਅਲੱਗ ਜਿਹੇ ਕੱਪੜੇ ਪਾਏ ਸੀ। ਕਹਿੰਦੇ ਕਿ ਫਿਰ ਉਹਨੇ ਬਾਬਾ ਦੀਪ ਸਿੰਘ ਜੀ ਦਾ ਸਰੂਪ ਦੇਖਿਆ ਨਾ ਜਦੋਂ, ਕਹਿੰਦਾ ਕਿ ਜਿੱਦਾਂ ਦਾ ਉਹਨਾਂ ਨੇ ਪਾਏ ਆ ਨਾ ਕੱਪੜੇ, ਇੱਦਾਂ ਦੇ ਕਲੋਥਸ ਪਾਏ ਸੀ ਉਹਨਾਂ ਨੇ। ਕਹਿੰਦੀ ਕਿ ਮੈਂ ਕਿਹਾ, ਕਹਿੰਦੀ ਮੇਰੇ ਦਿਮਾਗ 'ਚ ਇੱਕਦਮ ਹਲਚਲ ਸ਼ੁਰੂ ਹੋ ਗਈ ਕਿ ਇਹ ਬਾਬਾ ਦੀਪ ਸਿੰਘ ਜੀ ਦੀ ਉਹ ਕਲਾ ਆ ਕੋਈ, ਉਹਨਾਂ ਨੇ ਕੋਈ ਇਹ ਕਰਾਮਾਤ ਵਰਤਾਈ ਹੈ। ਤੇ ਮੈਂ ਉਸੇ ਟਾਈਮ ਹੱਥ ਜੋੜ ਲਿਆ। ਭੈਣ ਕਹਿੰਦੀ ਕਿ ਅਰਦਾਸ ਕੀਤੀ, ਬਾਬਾ ਜੀ ਕਿਰਪਾ ਕਰੋ, ਮਿਹਰ ਕਰੋ ਕਿ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਗੁਰਸਿੱਖੀ ਜੀਵਨ ਬਖਸ਼ੋ। ਕਹਿੰਦੀ ਵੱਡੇ ਪੁੱਤਰ ਨੂੰ ਤੇ ਥੋੜ੍ਹੀ ਜਿਹੀ ਸੋਝੀ ਆ ਗਈ, ਨਸ਼ੇ ਕਰਨੇ ਬੰਦ ਕਰਤੇ, ਕੇਸ ਵੀ ਕਹਿੰਦਾ ਕਿ ਮੈਂ ਨਹੀਂ ਕਟਾਉਣੇ ਹੁਣ। ਛੋਟੇ ਬੇਟੇ ਨੂੰ ਵੀ ਹੌਲੀ ਹੌਲੀ ਵੱਡੇ ਵੱਲ ਦੇਖ ਕੇ ਕਹਿੰਦੀ ਅਕਲ ਆਉਣੀ ਸ਼ੁਰੂ ਹੋਈ, ਕੇਸ ਕਤਲ ਕਰਨੇ ਉਹਨਾਂ ਬੰਦ ਕਰਤੇ। ਉਹ ਭੈਣ ਕਹਿੰਦੀ ਕਿ ਹੌਲੀ ਹੌਲੀ ਬਾਬਾ ਦੀਪ ਸਿੰਘ ਨੇ ਐਸੀ ਮਿਹਰ ਕੀਤੀ ਮੇਰੇ ਦੋਨਾਂ ਪੁੱਤਰਾਂ ਤੇ, ਤੇ ਉਹਨਾਂ ਨੇ ਕੇਸ ਰੱਖ ਲਏ, ਨਸ਼ਾ ਕਰਨਾ ਬਿਲਕੁਲ ਛੱਡ ਦਿੱਤਾ ਤੇ ਸਾਡੀ ਆਗਿਆ ਦੇ ਵਿੱਚ ਰਹਿ ਕੇ ਚੱਲਣਾ ਸ਼ੁਰੂ ਕਰ ਦਿੱਤਾ, ਸਾਡੀ ਸਲਾਹ ਦੇ ਨਾਲ। ਤੇ ਮੇਰੇ ਨਾਲ ਜਦੋਂ ਮੈਂ ਬਾਣੀ ਪੜ੍ਹਦੀ ਹਾਂ, ਮੇਰੇ ਲਾਗੇ ਬੈਠ ਕੇ ਮੇਰੇ ਪੁੱਤਰ ਵੀ ਦੋਨੋਂ ਬਾਣੀ ਪੜ੍ਹਦੇ ਨੇ। ਬਾਬਾ ਦੀਪ ਸਿੰਘ ਨੇ ਐਸੀ ਮਿਹਰ ਕੀਤੀ, ਸ਼ਹੀਦਾਂ ਨੇ ਐਸੀ ਮਿਹਰ ਕੀਤੀ, ਸਾਡੇ ਨਾਲ ਪ੍ਰਤੱਖ ਰੂਪ ਦੇ ਵਿੱਚ ਵਰਤ ਕੇ, ਆਪ ਸਮਝਾ ਕੇ ਮੇਰੇ ਬੱਚਿਆਂ ਨੂੰ ਬਾਬਾ ਦੀਪ ਸਿੰਘ ਜੀ ਨੇ ਸਿੱਧੇ ਰਾਹ ਪਾਇਆ। ਤੇ ਅੱਜ ਮੇਰੇ ਦੋਨੋਂ ਪੁੱਤਰ ਅੰਮ੍ਰਿਤਧਾਰੀ ਨੇ, ਦਾੜ੍ਹੇ ਪ੍ਰਕਾਸ਼ ਨੇ ਤੇ ਆਪਣਾ ਕੰਮਕਾਰ ਕਰ ਰਹੇ ਨੇ, ਬਾਣੀ ਵੀ ਪੜ੍ਹਦੇ ਨੇ, ਅੰਮ੍ਰਿਤ ਵੇਲਾ ਵੀ ਸਾਂਭਦੇ ਨੇ, ਸੇਵਾ ਵੀ ਕਰਦੇ ਨੇ। ਤੇ ਸਾਧ ਸੰਗਤ ਜੀ ਦੇਖੋ, ਜਿਹੜਾ ਵੀ ਬਾਬਾ ਦੀਪ ਸਿੰਘ ਜੀ ਦੇ ਅੱਗੇ ਪੁਕਾਰ ਕਰਦਾ ਏ, ਬੇਨਤੀ ਕਰਦਾ ਏ ਨਾ, ਸ਼ਰਧਾ ਦੇ ਨਾਲ ਭਿੱਜ ਕੇ, ਵਿਸ਼ਵਾਸ ਦੇ ਨਾਲ ਭਰੋਸਾ ਰੱਖਦਾ ਏ ਬਾਬਾ ਜੀ ਤੇ, ਬਾਬਾ ਦੀਪ ਸਿੰਘ ਜੀ ਉਹਨੂੰ ਨਿਰਾਸ਼ ਨਹੀਂ ਕਰਦੇ। ਇੱਦਾਂ ਹੀ ਉਸ ਭੈਣ, ਭਾਵੇਂ ਉਹ ਇਟਲੀ 'ਚ ਰਹਿ ਰਹੀ ਸੀ, ਸ਼ਹੀਦਾਂ ਸਾਹਿਬ ਨਹੀਂ ਸੀ ਆ ਸਕਦੀ, ਫਿਰ ਵੀ ਸੁਣਿਆ, ਕਿਸੇ ਤੋਂ ਪਤਾ ਲੱਗਾ, ਭਰੋਸਾ ਰੱਖ ਲਿਆ ਬਾਬਾ ਦੀਪ ਸਿੰਘ ਜੀ ਤੇ, ਟੇਕ ਰੱਖ ਲਈ ਕਿ ਬਾਬਾ ਜੀ ਨੇ ਇਹ ਕਰ ਦੇਣਾ ਹੈ ਠੀਕ। ਤੇ ਬਾਬਾ ਦੀਪ ਸਿੰਘ ਜੀ ਨੇ ਫਿਰ ਉਹ ਭੈਣ ਨੂੰ ਨਿਰਾਸ਼ ਨਹੀਂ ਕੀਤਾ, ਉਹਦੀ ਝੋਲੀ ਭਰੀ। ਫਿਰ ਉਹ ਭੈਣ ਨੇ ਦੱਸਿਆ ਕਿ ਉਹ ਫਿਰ ਆਪਣੇ ਸਾਰੇ ਪਰਿਵਾਰ ਸਮੇਤ ਸ਼ਹੀਦਾਂ ਸਾਹਿਬ ਆਉਂਦੀ ਹੈ ਤੇ 2 ਦਿਨ ਰਹਿੰਦੇ ਨੇ ਸ਼ਹੀਦਾਂ ਸਾਹਿਬ, ਇੱਥੇ ਰਹਿ ਕੇ ਸੇਵਾ ਕਰਦੇ ਨੇ, ਬਾਣੀ ਦਾ ਜਾਪ ਕਰਦੇ ਨੇ। ਤੇ ਸਾਧ ਸੰਗਤ ਜੀ, ਇੱਦਾਂ ਫਿਰ ਉਸ ਭੈਣ ਤੇ ਮਿਹਰ ਕੀਤੀ ਸ਼ਹੀਦਾਂ ਨੇ, ਬਾਬਾ ਦੀਪ ਸਿੰਘ ਜੀ ਨੇ। ਤੇ ਉਹ ਭੈਣ ਅੱਜ ਵੀ ਦੱਸਦੀ ਹੈ ਕਿ ਅੱਜ ਵੀ ਸਾਰਾ ਪਰਿਵਾਰ ਗੁਰੂ ਸਾਹਿਬ ਨਾਲ ਜੁੜਿਆ ਏ, ਬਾਣੀ ਪੜ੍ਹਦਾ ਏ। ਤੇ ਸਾਧ ਸੰਗਤ ਜੀ, ਬਾਣੀ ਭਲਾ ਕਰਦੀ ਹੈ, ਤੁਸੀਂ ਪੜ੍ਹਦੇ ਰਹੋ ਬਾਣੀ, ਮਨ ਟਿਕੇ ਮਨ ਨਾ ਟਿਕੇ, ਪਰ ਬਾਣੀ ਪੜ੍ਹਨੀ ਨਹੀਂ ਛੱਡਣੀ ਕਦੀ। ਬਾਣੀ ਪੜ੍ਹਦੇ ਰਹੋ, ਇੱਕ ਦਿਨ ਅਜਿਹਾ ਆਏਗਾ ਕਿ ਗੁਰੂ ਸਾਹਿਬ ਆਪ ਪੁੱਛਣਗੇ ਆਣ ਕੇ, ਆਪ ਪ੍ਰਗਟ ਹੋ ਕੇ ਗੁਰੂ ਸਾਹਿਬ ਪੁੱਛਣਗੇ, ਭਾਈ ਸਿੱਖਾ ਦੱਸ ਤੈਨੂੰ ਕੀ ਚਾਹੀਦਾ ਹੈ?
ਮੈਨੂੰ ਦੱਸ ਕੀ ਚਾਹੀਦਾ ਤੈਨੂੰ। ਉਸ ਦਿਨ ਦੀ ਵੇਟ ਕਰੀਏ ਸਾਧ ਸੰਗਤ ਜੀ। ਗੁਰੂ ਤੋਂ ਆਪਣਾ ਭਰੋਸਾ ਹਮੇਸ਼ਾ ਬਣਾ ਕੇ ਰੱਖੀਏ, ਕਦੀ ਆਪਣੇ ਮਨ ਦੇ ਵਿੱਚ ਸ਼ੰਕਾ ਨਹੀਂ ਆਉਣ ਦੇਣਾ, ਕਿਉਂਕਿ ਸਾਧ ਸੰਗਤ ਜੀ ਸਾਡੀ ਅੱਖ ਓਨਾ ਚਿਰ ਹੀ ਗੁਰੂ ਸਾਹਿਬ ਦੇ ਦਰਸ਼ਨ ਕਰ ਸਕਦੀ ਜਿੰਨਾ ਚਿਰ ਇਹਦੇ ਵਿੱਚ ਸ਼ੰਕਾ ਨਹੀਂ ਹੈ। ਜਿਸ ਦਿਨ ਸ਼ੰਕਾ ਆ ਗਿਆ ਫਿਰ ਸਾਡੀ ਸ਼ਰਧਾ ਨਹੀਂ ਰਹਿਣੀ ਗੁਰੂ ਤੇ। ਜਿਸ ਦਿਨ ਸ਼ਰਧਾ ਟੁੱਟ ਗਈ ਫਿਰ ਕੁਛ ਰਹਿ ਹੀ ਨਹੀਂ ਜਾਣਾ ਬਾਕੀ, ਕਿਉਂਕਿ ਸਾਡੀ ਸ਼ਰਧਾ ਹੀ ਗੁਰੂ ਦਾ ਮਿਲਾਪ ਕਰਾ ਸਕਦੀ ਹੈ। ਜੇ ਸ਼ਰਧਾ ਨਹੀਂ ਫਿਰ ਗੁਰੂ ਦਾ ਮਿਲਾਪ ਵੀ ਨਹੀਂ ਸਾਧ ਸੰਗਤ ਜੀ ਨਹੀਂ ਹੋਣਾ। ਸੋ ਇਸ ਤਰੀਕੇ ਨਾਲ ਉਸ ਭੈਣ ਤੇ ਮਿਹਰ ਕੀਤੀ ਗੁਰੂ ਸਾਹਿਬ ਸਾਡੇ ਤੇ ਵੀ ਮਿਹਰ ਕਰਨਗੇ, ਸਾਡੇ ਨਾਲ ਵੀ ਅੰਗ ਸੰਗ ਸਹਾਈ ਹੋ ਕੇ ਵਰਤਣਗੇ। ਸਾਧ ਸੰਗਤ ਜੀ ਸੇਵਾ ਕਰਦੇ ਰਹੀਏ, ਦਸਵੰਧ ਕੱਢਦੇ ਰਹੀਏ। ਦਸਵੰਧ ਵੀ ਜ਼ਰੂਰੀ ਹੈ। ਜਿਹੜੀ ਸੰਗਤ ਦਸਵੰਧ ਨਹੀਂ ਕਰਦੀ, ਦਸਵੰਧ ਕੱਢਣਾ ਨਾ ਛੱਡੋ, ਕਦੀ ਕਰਜ਼ੇ ਥੱਲੇ ਨਹੀਂ ਆਓਗੇ। ਦਸਵੰਧ ਕੱਢਣਾ ਨਾ ਛੱਡੋ ਸਾਧ ਸੰਗਤ ਜੀ, ਕਦੀ ਫਾਈਨੈਂਸ਼ੀਅਲ ਪ੍ਰੋਬਲਮ ਨਹੀਂ ਆਏਗੀ। ਦਸਵੰਧ ਕੱਢਣਾ ਨਾ ਛੱਡੋ, ਦਸਵੰਧ ਕੱਢੀ ਚੱਲੋ, ਕਦੀ ਤੁਹਾਡਾ ਪੈਸਾ ਬਿਮਾਰੀਆਂ ਰੋਗਾਂ ਤੇ ਨਹੀਂ ਲੱਗੇਗਾ। ਇਹ ਪ੍ਰੈਕਟੀਕਲ ਕਰਕੇ ਦੇਖ ਲਓ, ਚਾਹੇ ਜਿਹੜੇ ਅੱਜ ਨਹੀਂ ਕੱਢਦੇ ਅਜੇ ਤੱਕ ਉਹ ਹੁਣ ਕੱਢਣਾ ਸ਼ੁਰੂ ਕਰ ਦਿਓ। ਬਾਕੀ ਸਾਧ ਸੰਗਤ ਜੀ ਕੁਝ ਬੇਨਤੀਆਂ, ਜਿਵੇਂ ਆਪ ਸਭ ਨੂੰ ਪਤਾ ਹੈ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਅਜਨਾਲਾ ਕਾਰ ਸੇਵਾ ਜਿਹੜੀ ਹੈ ਸਥਾਨ ਦੀ ਆਰੰਭ ਹੋ ਚੁੱਕੀ ਹੈ। ਸੋ ਬਿਲਡਿੰਗ ਦੀ ਸੇਵਾ ਜੋ ਗੁਰੂ ਸਾਹਿਬ ਬਾਬਾ ਦੀਪ ਸਿੰਘ ਜੀ ਕਰਵਾ ਰਹੇ ਨੇ। ਸੋ ਆਪ ਸਭ ਸੰਗਤਾਂ ਦੇ ਅੱਗੇ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਕਿ ਸਾਧ ਸੰਗਤ ਜੀ ਜ਼ਰੂਰ ਸਹਿਯੋਗ ਕਰੋ ਸੇਵਾਵਾਂ ਦੇ ਵਿੱਚ। ਸੀਮਟ ਜੋ ਹੈ ਉਹ ਚਾਹੀਦਾ ਹੈ ਤੇ ਸਰੀਆ, ਦੋ ਸੇਵਾਵਾਂ ਵੱਡੀਆਂ ਨੇ। ਤੇ ਵੱਧ ਤੋਂ ਵੱਧ ਸੰਗਤ ਨਾਮ ਨੋਟ ਕਰਵਾਓ, ਜਿੰਨੀ ਜਿੰਨੀ ਕੋਈ ਸੇਵਾ ਕਰ ਸਕਦਾ ਹੈ। ਸਾਧ ਸੰਗਤ ਜੀ ਸੰਗਤ ਦੇ ਅੱਗੇ ਕੋਈ ਚੀਜ਼ ਵੱਡੀ ਨਹੀਂ ਹੁੰਦੀ। ਦੇਖੋ ਇਹ ਬਖਸ਼ਿਸ਼ਾਂ ਨੇ ਗੁਰੂ ਸਾਹਿਬ ਦੀਆਂ, ਬਾਬਾ ਦੀਪ ਸਿੰਘ ਜੀ ਦੀਆਂ। ਇਹ ਬਾਬਾ ਜੀ ਨੇ ਸੇਵਾ ਕਿਸੇ ਨਾ ਕਿਸੇ ਕੋਲ ਲੈ ਹੀ ਲੈਣੀ ਹੈ। ਬਾਕੀ ਇਹ ਕਿ ਜੇ ਮੌਕਾ ਮਿਲ ਰਿਹਾ ਸੇਵਾ ਕਰਨ ਦਾ, ਸੇਵਾ ਕਰਨੀ ਚਾਹੀਦੀ ਹੈ। ਸਾਧ ਸੰਗਤ ਜੀ ਜ਼ਰੂਰ ਸੇਵਾ ਕਰੀਏ, ਜ਼ਰੂਰ ਨਾਮ ਨੋਟ ਕਰਵਾਈਏ। WhatsApp number ਦਾਸ ਨੇ ਸਾਂਝਾ ਕੀਤਾ ਹੋਇਆ ਹੈ, ਤੁਸੀਂ ਉਹਦੇ ਤੇ ਮੈਸੇਜ ਕਰਕੇ ਆਪਣੇ ਨਾਮ ਨੋਟ ਕਰਵਾ ਸਕਦੇ ਹੋ। ਗੁਰੂ ਸਾਹਿਬ ਕਿਰਪਾ ਕਰਨ, ਸ਼ਹੀਦ ਸਿੰਘ ਕਿਰਪਾ ਕਰਨ, ਬਾਬਾ ਦੀਪ ਸਿੰਘ ਕਿਰਪਾ ਕਰਨ, ਸਭ ਦੇ ਕਾਰਜ ਰਾਸ ਕਰਨ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਜ਼ਰੂਰ ਨਾਮ ਨੋਟ ਕਰਵਾਓ। ਬਾਕੀ ਬੇਨਤੀਆਂ ਸੇਵਾਵਾਂ ਦੀਆਂ ਅਜੇ ਮੈਂ ਰੋਕੀਆਂ ਹੋਈਆਂ ਨੇ, ਸੇਵਾਵਾਂ ਬਹੁਤ ਨੇ, ਕਿਉਂਕਿ ਇਹ ਦੋ ਚੀਜ਼ਾਂ ਜ਼ਿਆਦਾ ਜ਼ਰੂਰੀ ਚਾਹੀਦੀਆਂ ਨੇ, ਸੀਮਟ ਤੇ ਸਰੀਆ। ਜ਼ਰੂਰ ਆਪਣੇ ਨਾਮ ਨੋਟ ਕਰਵਾਓ। ਬਾਕੀ ਜਿਹੜੀਆਂ ਦੂਜੀਆਂ ਸੇਵਾਵਾਂ ਨੇ ਜੋ ਸਾਡੇ ਸਮਾਜ ਦੇ ਪ੍ਰਤੀ ਫਰਜ਼ ਬਣਦੇ ਨੇ, ਉਹ ਵੀ ਨਿਰੰਤਰ ਨਾਲ ਨਾਲ ਜਾਰੀ ਨੇ। ਜਿਵੇਂ ਹਰ ਮਹੀਨੇ ਦੀ 15 ਤਰੀਕ ਨੂੰ ਲੋੜਵੰਦ ਜੋ ਵਿਧਵਾ ਬੀਬੀਆਂ ਨੇ ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ। ਜਿਨ੍ਹਾਂ ਦੇ ਘਰ ਕੋਈ ਕਮਾਉਣ ਵਾਲਾ ਨਹੀਂ, ਕਮਾਈ ਦਾ ਸਾਧਨ ਨਹੀਂ, ਬੱਚੇ ਛੋਟੇ ਨੇ, ਉਹਨਾਂ ਨੂੰ ਹਰ ਮਹੀਨੇ ਦੀ 15 ਤਰੀਕ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਸੋ ਉਹਦੇ ਵਿੱਚ ਵੀ ਸਹਿਯੋਗ ਜ਼ਰੂਰ ਕਰੋ। ਤੇ ਦੂਸਰੀ ਸੇਵਾ ਜੋ ਹੈ, ਜੋ ਲੋੜਵੰਦ ਬੱਚੀਆਂ ਨੇ, ਧੀਆਂ ਨੇ, ਉਹਨਾਂ ਦੇ ਆਨੰਦ ਕਾਰਜ ਵੀ ਬਾਬਾ ਦੀਪ ਸਿੰਘ ਜੀ ਕਰਵਾਉਂਦੇ ਨੇ ਇਸ ਸਥਾਨ ਤੋਂ।
ਉਹਦੇ 'ਚ ਵੀ ਤੁਸੀਂ ਸਹਿਯੋਗ ਕਰ ਸਕਦੇ ਆ। ਬਾਕੀ ਤੀਸਰੀ ਜਿਹੜੀ ਵੱਡੀ ਸੇਵਾ ਹੈ, ਬਹੁਤ ਵੱਡੀ ਸੇਵਾ ਹੈ, ਕਿਉਂਕਿ ਸਾਧ ਸੰਗਤ ਜੀ, ਜਿਹੜੇ ਗੁਰਸਿੱਖ ਬੱਚੇ ਨੇ ਮਾਇਆ ਦੀ ਘਾਟ ਕਰਕੇ ਪੜ੍ਹ ਨਹੀਂ ਪਾਉਂਦੇ, ਸਾਧ ਸੰਗਤ ਜੀ, ਗੁਰੂ ਸਾਹਿਬ ਕਿਰਪਾ ਕਰਦੇ ਨੇ, ਉਹਨਾਂ ਬੱਚਿਆਂ ਨੂੰ ਬੁੱਕਸ ਤੇ ਯੂਨੀਫਾਰਮ ਵੀ ਆਪ ਦਵਾਉਂਦੇ ਨੇ। ਸੰਗਤ ਸਹਿਯੋਗ ਕਰਦੀ ਹੈ ਜਿੰਨੀ ਕੁ ਉਨੀ ਕੁ ਸੇਵਾ ਫਿਰ ਉਹਨਾਂ ਬੱਚਿਆਂ ਦੀ ਵੀ ਕੀਤੀ ਜਾਂਦੀ ਹੈ। ਸੋ ਜ਼ਰੂਰ ਸਹਿਯੋਗ ਕਰੋ, ਕਿਉਂਕਿ ਸਾਧ ਸੰਗਤ ਜੀ, ਜੇ ਕੋਈ ਬੱਚਾ ਪੜ੍ਹ ਜਾਏਗਾ, ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾਏਗਾ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੇਗਾ। ਜ਼ਰੂਰ ਸਾਧ ਸੰਗਤ ਜੀ, ਇਹਦੇ ਵਰਗਾ ਵੱਡਾ ਕੋਈ ਪੁੰਨ ਨਹੀਂ ਜੇ ਅਸੀਂ ਕਿਸੇ ਨੂੰ ਪੜ੍ਹਾ ਦਿੰਦੇ ਹਾਂ। ਜ਼ਰੂਰ ਇਹਦੇ ਵਿੱਚ ਵੀ ਆਪਣੇ ਨਾਮ ਨੋਟ ਕਰਵਾਓ। ਬਾਕੀ ਜਿਵੇਂ ਬੇਨਤੀਆਂ ਸੰਗਤ ਪੁੱਛਦੀ ਹੈ ਬਾਰ-ਬਾਰ ਸ਼ਹੀਦੀ ਦੇਗਾਂ ਬਾਰੇ, ਸਾਧ ਸੰਗਤ ਜੀ, WhatsApp ਤੇ ਮੈਸੇਜ ਕਰ ਲਿਆ ਕਰੋ ਤੇ ਉਹਦੇ ਤੇ ਹੀ ਤੁਸੀਂ ਆਪਣੀ ਅਰਦਾਸ ਦੱਸ ਦਿਆ ਕਰੋ ਤੇ ਗੁਰੂ ਸਾਹਿਬ ਕਿਰਪਾ ਕਰਨ, ਸਭ ਦੇ ਕਾਰਜ ਰਾਸ ਕਰਨ। ਸੋ ਇੰਨੀਆਂ ਕੁ ਬੇਨਤੀਆਂ ਨੂੰ ਜ਼ਰੂਰ ਸਵੀਕਾਰ ਕਰਿਓ। WhatsApp ਤੇ ਮੈਸੇਜ ਜਾਂ ਵੋਇਸ ਮੈਸੇਜ ਆਪ ਜੀ ਕਰ ਸਕਦੇ ਆ। ਬਾਕੀ ਸਾਧ ਸੰਗਤ ਜੀ, ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।